ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਘੀਆ ਦੀ ਬਰਫ਼ੀ ਦੀ ਰੈਸਪੀ ਸ਼ੇਅਰ ਕਰਾਂਗੇ ਜੀ। ਇਹ ਠੰਡੀ ਤਾਸੀਰ ਵਾਲੀ ਘੀਆ ਦੀ ਬਰਫ਼ੀ ਬਹੁਤ ਹੀ ਹੈਲਦੀ ਹੁੰਦੀ ਆ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਮੇਰੇ ਤਰੀਕੇ ਨਾਲ ਇੱਕ ਵਾਰ ਜ਼ਰੂਰ ਬਣਾਇਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਚਲੋ ਜੀ, ਆਪਾਂ ਰੈਸਪੀ ਕਰਦੇ ਹਾਂ ਇੱਥੇ ਸ਼ੁਰੂ। ਘੀਆ ਘੀਆ ਦੀ ਬਰਫ਼ੀ ਬਣਾਉਣ ਦੇ ਲਈ ਇੱਥੇ ਆਪਾਂ ਨੇ ਇੱਕ ਕਿਲੋ ਘੀਆ ਲਈ ਆ। ਇਹਦਾ ਆਪਾਂ ਛਿਲਕਾ ਉਤਾਰ ਲਵਾਂਗੇ ਜੀ। ਏਦਾਂ ਆਪਾਂ ਨੇ ਸਕਰਬ ਕਰ ਲੈਣੀ ਆ। ਸਾਰੇ ਘੀਆ ਦਾ ਆਪਾਂ ਛਿਲਕਾ ਏਦਾਂ ਹੀ ਉਤਾਰ ਲਾਂਗੇ। ਦੋਨਾਂ ਘੀਆ ਦੋਹੇ ਘੀਆ ਜਿਹੜੀਆਂ ਆਪਾਂ ਲਈਆਂ ਸੀ, ਇਹਨਾਂ ਨੂੰ ਆਪਾਂ ਨੇ ਛਿਲਕਾ ਇਹਨਾਂ ਦਾ ਉਤਾਰ ਲਿਆ। ਹੁਣ ਆਪਾਂ ਇਹਨਾਂ ਨੂੰ ਧੋ ਲਵਾਂਗੇ। ਘੀਆ ਨੂੰ ਆਪਾਂ ਨੇ ਧੋ ਲਿਆ ਜੀ। ਧੋ ਕੇ ਆਪਾਂ ਏਦਾਂ ਕੱਟ ਲਵਾਂਗੇ। ਦੇਖੋ, ਜਿਹੜਾ ਵਿਚਲਾ ਸੌਫਟ ਜਿਹਾ ਹਿੱਸਾ ਹੈ ਨਾ, ਇਹ ਆਪਾਂ ਨੇ ਬਰਫੀ ਦੇ ਵਿੱਚ ਨਹੀਂ ਪਾਣਾ ਹੈਗਾ। ਇਹ ਵਾਲਾ ਜਿਹੜਾ ਹਿੱਸਾ ਆ, ਆਪਾਂ ਨੇ ਹਟਾ ਦੇਣਾ ਹੈ। ਸਾਰੇ ਘੀਆ ਚੋਂ ਆਪਾਂ ਨੇ ਆਹ ਸੌਫਟ ਜਿਹਾ ਜਿਹੜਾ ਹਿੱਸਾ ਆ, ਇਹ ਹਟਾ ਦੇਣਾ ਹੈ ਤੇ ਆਪਾਂ ਬਾਅਦ ਵਿੱਚ ਤੁਹਾਨੂੰ ਦੱਸਦੇ ਹਾਂ। ਸਾਰੇ ਘੀਆ ਚੋਂ ਆਪਾਂ ਨੇ ਨਰਮ ਜਿਹਾ ਹਿੱਸਾ ਹਟਾ ਦਿੱਤਾ ਹੈ ਜੀ। ਹੁਣ ਆਪਾਂ ਇਹਨੂੰ ਕੱਦੂਕਸ਼ ਕਰਨਾ। ਕੱਦੂਕਸ਼ ਆਪਾਂ ਇੱਥੇ ਧੋ ਲਿਆ ਹੈ। ਆਪਾਂ ਨੇ ਇਹਨੂੰ ਮੋਟੇ ਪਾਸੇ ਤੋਂ ਨਹੀਂ ਕਰਨਾ, ਆਪਾਂ ਮੀਡੀਅਮ ਦੇ ਪਾਸੇ ਤੋਂ ਇਹਨੂੰ ਕੱਦੂਕਸ਼ ਕਰਾਂਗੇ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਕੱਦੂਕਸ਼ ਕਰਨ ਤੋਂ ਬਾਅਦ। ਇੱਧਰ ਆਪਾਂ ਸਾਰੀ ਘੀਆ ਨੂੰ ਕੱਦੂਕਸ਼ ਕਰ ਲਿਆ ਹੈ ਜੀ। ਇੱਧਰ ਗੈਸ ਉੱਤੇ ਰੱਖ ਲਈ ਹੈ ਜੀ ਆਪਾਂ ਕੜਾਹੀ। ਦੋ ਚਮਚ ਪਾ ਦੇਵਾਂਗੇ ਜੀ ਆਪਾਂ ਇਹਦੇ ਵਿੱਚ ਦੇਸੀ ਘਿਓ। ਤੁਸੀਂ ਚਾਹੋ ਬਨਸਪਤੀ ਘਿਓ ਦੀ ਵਰਤੋਂ ਵੀ ਕਰ ਸਕਦੇ ਹੋ, ਪਰ ਆਪਾਂ ਇੱਥੇ ਦੇਸੀ ਘਿਓ ਦੀ ਵਰਤੋਂ ਕੀਤੀ ਹੈ ਕਿਉਂਕਿ ਦੇਸੀ ਘਿਓ ਦੀ ਖੁਸ਼ਬੂ ਜਿਹੜੀ ਹੈ ਬਹੁਤ ਵਧੀਆ ਆਉਂਦੀ ਹੈ। ਘਰੇ ਤਿਆਰ ਕੀਤਾ ਹੋਇਆ ਜੀ ਆਪਾਂ ਇਹ ਦੇਸੀ ਘਿਓ। ਘਿਓ ਨੂੰ ਮੈਲਟ ਹੋਣ ਦੇਵਾਂਗੇ। ਇੱਧਰ ਘੀ ਹੋ ਚੁੱਕਿਆ ਹੈ ਜੀ ਗਰਮ। ਹੁਣ ਇਹਦੇ ਵਿੱਚ ਆਪਾਂ ਘੀਆ ਪਾ ਦੇਵਾਂਗੇ। ਘੀਆ ਨੂੰ ਆਪਾਂ ਨੇ ਘਿਓ ਦੇ ਵਿੱਚ ਚਾਰ ਪੰਜ ਮਿੰਟ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਜੀ। ਇਹਨੂੰ ਕਿਤੇ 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 ਇਲਾਕੇ ਦੇ ਵਿੱਚ ਕੱਦੂ ਵੀ ਕਹਿੰਦੇ ਆ, ਪਰ ਸਾਡੇ ਵਾਲੇ ਇਹਨੂੰ ਘੀਆ ਹੀ ਕਹਿੰਦੇ ਆ ਜੀ। ਚੰਗੀ ਤਰ੍ਹਾਂ ਮਿਲਾ ਲਾਂਗੇ ਆਪਾਂ ਇਹਨੂੰ। ਪੰਜ ਮਿੰਟ ਲਈ ਆਪਾਂ ਇਹਨੂੰ ਘਿਓ ਵਿੱਚ ਭੁੰਨਾਂਗੇ। ਦੇਖੋ, ਬਹੁਤ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ ਘੀਆ ਦਾ ਜਿਹੜਾ ਪਾਣੀ ਨਿਚੋੜ ਕੇ ਫੇਰ ਭੁੰਨਦੇ ਆ, ਪਰ ਆਪਾਂ ਨੇ ਇਹਦੇ ਵਿੱਚੋਂ ਘੀਆ ਦਾ ਪਾਣੀ ਜਿਹੜਾ ਨਹੀਂ ਨਿਚੋੜਿਆ। ਆਪਾਂ ਨਿਚੋੜਨਾ ਵੀ ਨਹੀਂ ਸੀ ਕਿਉਂਕਿ ਜਿਹੜੇ ਤੱਤ ਨੇ ਸਾਰੇ ਬਾਹਰ ਤਾਂ ਨਿਕਲ ਜਾਣੇ, ਇਸ ਕਰਕੇ ਆਪਾਂ ਘੀਆ ਚੋਂ ਪਾਣੀ ਜਿਹੜਾ ਨਹੀਂ ਨਿਚੋੜਿਆ। ਇਹੀ ਆ ਕਿ ਬਰਫੀ ਬਣਾਉਣ ਨੂੰ ਪੰਜ ਸੱਤ ਮਿੰਟ ਵੱਧ ਲੱਗ ਜੂਗੇ, ਸੋ ਆਪਾਂ ਪਾਣੀ ਜਿਹੜਾ ਇਹ ਘੀਆ ਵਿੱਚੋਂ ਨਹੀਂ ਨਿਚੋੜਨਾ।
ਘੀਆ ਦੀ ਬਰਫੀ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹ ਰਿਕੁਐਸਟਡ ਵੀਡੀਓ ਆ ਜੀ। ਮੈਂ ਨਾ ਕੱਦੂ ਦੀ ਬਰਫੀ ਬਣਾਈ ਸੀ ਥੋੜੇ ਦਿਨ ਪਹਿਲਾਂ ਤੇ ਉਸ ਵੀਡੀਓ ਤੇ ਕਮੈਂਟ ਆਇਆ ਸੀ ਚੰਨਾ ਫੈਮਿਲੀ ਬਲੌਗ ਵਾਲਿਆਂ ਦਾ। ਉਹਨਾਂ ਨੇ ਕਮੈਂਟ ਵਿੱਚ ਕਿਹਾ ਸੀ ਕਿ ਸਾਨੂੰ ਘੀਆ ਲੌਕੀ ਦੀ ਬਰਫੀ ਬਣਾਉਣੀ ਵੀ ਜ਼ਰੂਰ ਦੱਸਿਓ। ਸੋ ਆਪਾਂ ਉਹਨਾਂ ਦੀ ਰਿਕੁਐਸਟ ਤੇ ਬਰਫੀ ਇਹ ਬਣਾ ਕੇ ਤਿਆਰ ਕਰ ਰਹੇ ਹਾਂ। ਪੂਰੇ ਪੂਰੇ ਪੰਜ ਮਿੰਟ ਆਪਾਂ ਨੇ ਇੱਥੇ ਘੀਆ ਨੂੰ ਘਿਓ ਵਿੱਚ ਭੁੰਨ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਇੱਕ ਕੱਪ ਦੁੱਧ ਪਾ ਦੇਵਾਂਗੇ। ਦੁੱਧ ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਜੀ। ਵਿੱਚ ਵਿੱਚ ਨੂੰ ਇਹਨੂੰ ਆਪਾਂ ਕੜਛੀ ਨੂੰ ਚਲਾਉਂਦੇ ਰਵਾਂਗੇ ਜੀ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, ਨਾਲ ਤਾਂ ਘੀਆ ਪੱਕ ਜੂਗੀ, ਨਾਲੇ ਦੁੱਧ ਜਿਹੜਾ ਉਹ ਵੀ ਵਿੱਚ ਸੁੱਕ ਜੂਗਾ। ਵਿੱਚ ਵਿੱਚ ਨੂੰ ਕੜਛੀ ਤੁਸੀਂ ਚਲਾਉਂਦੇ ਰਹੋ। ਉਦਾਂ ਆਪਾਂ ਐਵੇਂ ਅੱਧਾ ਕੁ ਢੱਕਣ ਜਿਹੜਾ ਆ ਢੱਕ ਦਿੰਨੇ ਆ। ਸਕਦੇ ਹੋ ਦਸ ਕੁ ਮਿੰਟ ਬਾਅਦ ਦੁੱਧ ਵੀ ਕਾਫੀ ਹੱਦ ਤੱਕ ਸੁੱਕੇ ਚੁੱਕੀ ਸੁੱਕ ਚੁੱਕਿਆ ਹੈ ਜੀ, ਔਰ ਘੀਆ ਵੀ ਆਪਣੀ ਚੰਗੀ ਤਰ੍ਹਾਂ ਪੱਕ ਗਈ ਆ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਇਲਾਇਚੀ ਪਾਊਡਰ, ਦੋ ਚਮਚ ਪਾਵਾਂਗੇ ਜੀ ਆਪਾਂ ਸੁੱਕਾ ਦੁੱਧ। ਇਹਨੂੰ ਪਾਉਣ ਦੇ ਨਾਲ ਘੀਆ ਵਿੱਚ ਬਰਫੀ ਵਿੱਚੋਂ ਜਿਹੜਾ ਫਲੇਵਰ ਹੈ ਬਿਲਕੁਲ ਖੋਏ ਵਾਂਗੂ ਆਵੇਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ ਤਾਂ ਜੋ ਵਿੱਚ ਕੋਈ ਗੱਠ ਨਾ ਰਹਿ ਜਾਵੇ। ਦੇਖੋ, ਜੇ ਮਿਲਕ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਖੋਇਆ ਵੀ ਪਾ ਸਕਦੇ ਹੋ। ਅਗਰ ਖੋਇਆ ਵੀ ਨਹੀਂ ਹੈਗਾ, ਤੁਸੀਂ ਇਹਦੇ ਵਿੱਚ ਪਨੀਰ ਦੀ ਵਰਤੋਂ ਵੀ ਕਰ ਸਕਦੇ ਹੋ। ਥੋੜਾ ਜਿਹਾ ਪਨੀਰ ਤੁਸੀਂ ਕ੍ਰਸ਼ ਕਰਕੇ ਇਹਦੇ ਵਿੱਚ ਪਾ ਦਿਓ, ਉਹ ਵੀ ਵਧੀਆ ਲੱਗਦਾ ਆ। ਲੋ ਜੀ, ਮਿਲਕ ਪਾਊਡਰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ। ਵਿੱਚ ਜਿਹੜੀਆਂ ਗੱਠਾਂ ਜਿਹੀਆਂ ਬਣ ਗਈਆਂ ਸੀ, ਉਹਨਾਂ ਨੂੰ ਆਪਾਂ ਇਦਾਂ ਮੈਸ਼ ਕਰ ਲਿਆ ਹੈ। ਹੁਣ ਇੱਥੇ ਪਾਵਾਂਗੇ ਜੀ ਆਪਾਂ ਢਾਈ ਸੌ ਗ੍ਰਾਮ ਖੰਡ। ਇੱਕ ਕਿਲੋ ਘੀਆ ਦੇ ਵਿੱਚ ਢਾਈ ਸੌ ਗ੍ਰਾਮ ਖੰਡ ਬਹੁਤ ਰਹੂਗੀ ਜੀ। ਚੰਗੀ ਤਰ੍ਹਾਂ ਮਿਲਾ ਲਵਾਂਗੇ ਜੀ। ਖੰਡ ਹੁਣ ਦੇਖੋ ਜਿਵੇਂ ਜਿਵੇਂ ਮੈਲਟ ਹੋਊਗੀ, ਤਿਵੇਂ ਤਿਵੇਂ ਪਾਣੀ ਛੱਡੂਗੀ, ਉਸ ਤੋਂ ਬਾਅਦ ਇਹਨੇ ਖੁਦ ਗਾੜੀ ਹੋਣ ਲੱਗ ਜਾਣਾ ਆ। ਇੱਧਰ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਪਾਣੀ ਛੱਡ ਦਿੱਤਾ ਹੈ। ਖੰਡ ਜਦੋਂ ਮੈਲਟ ਹੋਈ ਹੈ, ਖੰਡ ਨੇ ਪਾਣੀ ਛੱਡਿਆ ਹੈ ਜੀ। ਹੁਣ ਇਹਨੇ ਜਿਵੇਂ ਜਿਵੇਂ ਪੱਕਣਾ ਹੈ, ਤਿਵੇਂ ਤਿਵੇਂ ਗਾੜੀ ਹੋ ਜਾਣਾ ਆ। ਆਪਾਂ ਬਰਫੀ ਦਾ ਸਵਾਦ ਵਧਾਉਣ ਦੇ ਲਈ ਇਹਦੇ ਵਿੱਚ ਪਾਵਾਂਗੇ ਨਾਰੀਅਲ ਬਰਾਦਾ ਦੋ ਵੱਡੇ ਚਮਚ। ਇਹ ਮੇਰੇ ਕੋਲ ਪਿਆ ਸੀ, ਮੈਂ ਤਾਂ ਪਾ ਦਿੱਤਾ। ਦੇਖੋ, ਅਗਰ ਨਹੀਂ ਹੈਗਾ ਤਾਂ ਇਹਦੇ ਬਿਨਾਂ ਸਰ ਜੂਗਾ। ਇੱਧਰ ਦੇਖੋ ਜੀ, ਆਪਾਂ ਨੇ ਦੋ ਚਮਚ ਦੁੱਧ ਵਿੱਚ ਥੋੜਾ ਜਿਹਾ ਗ੍ਰੀਨ ਫੂਡ ਕਲਰ ਮਿਕਸ ਕਰ ਲਿਆ ਏ। ਆਪਾਂ ਇਹ ਵੀ ਹੁਣ ਪਾ ਦਾਂਗੇ ਬਰਫੀ ਦਾ ਕਲਰ ਸੋਹਣਾ ਆਉਣ ਦੇ ਲਈ। ਦੇਖੋ, ਉਦਾਂ ਬਰਫੀ ਦਾ ਜਿਹੜਾ ਨੈਚੁਰਲ ਕਲਰ ਹੁੰਦਾ ਆ ਉਹ ਵੀ ਵਧੀਆ ਹੁੰਦਾ ਏ, ਪਰ ਥੋੜਾ ਜਿਹਾ ਸੋਹਣਾ ਲੱਗਣ ਦੇ ਲਈ ਆਪਾਂ ਇਹਦੇ ਵਿੱਚ ਗ੍ਰੀਨ ਫੂਡ ਕਲਰ ਐਡ ਕਰ ਲਿਆ ਏ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਦੇਖੋ, ਪਹਿਲਾਂ ਨਾਲੋਂ ਥੋੜਾ ਥੋੜਾ ਗਾੜਾ ਵੀ ਹੋਣ ਲੱਗ ਗਿਆ ਇਹ ਮਿਸ਼ਰਣ।
ਇਹਨੂੰ ਆਪਾਂ ਨੇ ਹੁਣ ਚਲਾਉਂਦੇ ਰਹਿਣਾ ਹੈ ਜੀ, ਤਾਂ ਜੋ ਘੀਆ ਆਪਣੀ ਜਿਹੜੀ ਨੀਚੇ ਨਾ ਲੱਗ ਜਾਵੇ। ਦੇਖੋ, ਅਗਰ ਤੁਸੀਂ ਫੂਡ ਕਲਰ ਦੀ ਵਰਤੋਂ ਕਰਨੀ ਹੈ ਬਰਫੀ ਵਿੱਚ ਤਾਂ ਤੁਸੀਂ ਸਿਰਫ ਦੋ ਇੱਕ ਪਿੰਚ ਹੀ ਫੂਡ ਕਲਰ ਲੈਣਾ ਆ, ਉਸ ਤੋਂ ਵੱਧ ਨਹੀਂ ਲੈਣਾ। ਕਲਰ ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਇੱਕ ਪਿੰਚ ਪਾਇਆ ਸੀ, ਕਿੰਨਾ ਵਧੀਆ ਕਲਰ ਆਇਆ। ਇਸ ਤੋਂ ਵੱਧ ਅਗਰ ਪਾ ਲਿਆ ਤਾਂ ਟੇਸਟ ਵੀ ਵਿਗੜ ਜਾਊਗਾ ਔਰ ਕਲਰ ਵੀ ਕੁਝ ਜ਼ਿਆਦਾ ਹੀ ਡਾਰਕ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਆਪਾਂ ਨੇ ਮਿਸ਼ਰਣ ਪਾਇਆ ਸੀ ਬਰਫੀ ਵਾਲਾ, ਇਹ ਕੜਾਈ ਛੱਡਣ ਲੱਗ ਚੁੱਕਿਆ ਹੈ, ਪਰ ਆਪਾਂ ਇਹਨੂੰ ਹਜੇ ਹੋਰ ਪਕਾਉਣਾ ਹੈ। ਤੁਸੀਂ ਦੇਖ ਸਕਦੇ ਹੋ ਜੀ ਕੜਾਈ ਛੱਡ ਰਿਹਾ ਹੈ, ਪਰ ਆਪਾਂ ਇਹਨੂੰ ਹੋਰ ਪਕਾਉਣਾ ਹੈ। ਇਹਨੂੰ ਆਪਾਂ ਨੇ ਜ਼ਿਆਦਾ ਥੋੜਾ ਜਿਹਾ ਹੋਰ ਸੰਘਣਾ ਕਰਨਾ ਹੈ ਜੀ। ਥੋੜੇ ਦਿਨ ਪਹਿਲਾਂ ਮੈਂ ਬਰਫੀ ਬਣਾਈ ਸੀ ਕੱਦੂ ਦੀ, ਅਗਰ ਤੁਸੀਂ ਉਹ ਵੀ ਦੇਖਣਾ ਚਾਹੁੰਦੇ ਹੋ ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੇਵਾਂਗੀ ਵੀਡੀਓ ਦਾ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਹੋਰ ਵੀ ਵੀਡੀਓਜ਼ ਦੇਖਣ ਦੇ ਲਈ ਪਲੀਜ਼ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੱਧਰ ਮੈਂ ਗਾਰਨਿਸ਼ ਕਰਨ ਦੇ ਲਈ ਨਾ ਥੋੜੇ ਜਿਹੇ ਬਦਾਮ, ਕਾਜੂ ਅਤੇ ਪਿਸਤਾ ਕੱਟਿਆ ਏ, ਇਹਦੇ ਵਿੱਚੋਂ ਥੋੜਾ ਜਿਹਾ ਮੈਂ ਇਹਦੇ ਵਿੱਚ ਪਾ ਦੇਵਾਂਗੀ, ਵਿੱਚ ਵੀ ਮਿਕਸ ਹੋ ਜਾਊਗਾ। ਥੋੜੇ ਜਿਹੇ ਨਾਲ ਆਪਾਂ ਗਾਰਨਿਸ਼ ਕਰ ਲਵਾਂਗੇ ਜੀ ਬਰਫੀ ਨੂੰ। ਇਹਨੂੰ ਵਿੱਚ ਸਾਰੇ ਨੂੰ ਮੈਂ ਮਿਲਾ ਲਵਾਂਗੀ। ਦੇਖੋ ਜੀ ਪੂਰੀ ਤਰ੍ਹਾਂ ਬਣ ਚੁੱਕਿਆ ਇਹ, ਚੰਗੀ ਤਰ੍ਹਾਂ ਸੁੱਕ ਚੁੱਕਿਆ, ਇਹਦੇ ਵਿੱਚੋਂ ਜੋ ਵੀ ਪਾਣੀ ਥਾ ਸਾਰਾ ਸੁੱਕ ਗਿਆ ਏ। ਹੁਣ ਇੱਥੇ ਆਪਾਂ ਗੈਸ ਕਰ ਦੇਵਾਂਗੇ ਬੰਦ। ਇੱਧਰ ਆਪਾਂ ਟਰੇ ਲਈ ਹੈ ਜੀ। ਟਰੇ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਵੀ ਦੱਸਿਆ ਸੀ, ਆਪਣੇ ਕੋਲ ਹੈਗੀ ਹੈ ਲਿਆਂਦੀ ਹੋਈ ਘਰੇ। ਸੋ ਆਪਣੇ ਕੋਲ ਜਿਹੜਾ ਮਿਸ਼ਰਣ ਆ ਉਹ ਥੋੜਾ ਹੀ ਆ, ਆਪਾਂ ਉਨੇ ਕੁ ਏਰੀਏ ਦੇ ਵਿੱਚ ਘਿਓ ਦੇ ਨਾਲ ਇਹਨੂੰ ਗਰੀਸ ਕਰ ਲਵਾਂਗੇ। ਇੱਕ ਮੇਰੀ ਭੈਣ ਨੇ ਕਮੈਂਟ ਕੀਤਾ ਸੀ ਮੇਰੀ ਵੀਡੀਓ ਤੇ ਵੀ ਤੁਸੀਂ ਇਹ ਟਰੇ ਕਿੱਥੋਂ ਲਈ ਆ। ਇਹ ਟਰੇ ਦੇਖੋ ਜੀ ਅਸੀਂ ਬਰਤਨ ਵਾਲੀ ਦੁਕਾਨ ਤੋਂ ਹੀ ਲਈ ਆ, ਜਿੱਥੋਂ ਬਰਤਨ ਮਿਲਦੇ ਨੇ। ਇਹ ਕਈ ਸਾਲ ਪਹਿਲਾਂ ਲਈ ਸੀ ਅਸੀਂ। ਜਿਹੜਾ ਹੁਣ ਇਹ ਵਾਲਾ ਮਿਸ਼ਰਣ ਆ ਆਪਾਂ ਟਰੇ ਵਿੱਚ ਸੈੱਟ ਕਰ ਦੇਵਾਂਗੇ। ਇਹਨੂੰ ਹੁਣ ਆਪਾਂ ਟਰੇ 'ਚ ਕਰ ਲਵਾਂਗੇ ਸੈੱਟ। ਦੇਖੋ ਇਹਨੂੰ ਬਣਾਉਣ ਦੇ ਵਿੱਚ ਸਮਾਂ ਜਿਹੜਾ ਹੈ ਚਾਲੀ ਮਿੰਟ ਲੱਗਿਆ ਏ। ਇੱਧਰ ਬਰਫੀ ਕਰ ਲਈ ਹੈ ਜੀ ਆਪਾਂ ਸੈੱਟ। ਹੁਣ ਇਹਨੂੰ ਆਪਾਂ ਗਾਰਨਿਸ਼ ਕਰਾਂਗੇ। ਇਹਨੂੰ ਆਪਾਂ ਹੁਣ ਥੋੜਾ ਜਿਹਾ ਏਦਾਂ ਪ੍ਰੈਸ ਕਰ ਦੇਵਾਂਗੇ ਜੀ। ਇਹਨੂੰ ਹੁਣ ਆਪਾਂ ਜੰਮਣ ਲਈ ਰੱਖ ਦਾਂਗੇ ਦੋ ਕੁ ਘੰਟੇ ਲਈ। ਦੇਖੋ ਅਗਰ ਤੁਹਾਨੂੰ ਕਾਹਲੀ ਹੈ ਤੁਸੀਂ ਫਰਿੱਜ ਵਿੱਚ ਰੱਖ ਸਕਦੇ ਹੋ ਘੰਟਾ ਡੇਢ ਘੰਟਾ, ਅਗਰ ਨਹੀਂ ਕਾਹਲੀ ਤੁਸੀਂ ਇਹਨੂੰ ਬਾਹਰ ਰੱਖ ਕੇ ਹੀ ਜਮਾ ਸਕਦੇ ਹੋ। ਇਹ ਬਰਫੀ ਜਿਹੜੀ ਆ ਆਪਾਂ ਹੁਣ ਦੋ ਘੰਟੇ ਬਾਅਦ ਦੇਖਾਂਗੇ, ਆਪਾਂ ਇਹਨੂੰ ਬਾਹਰ ਰੱਖ ਕੇ ਜਮਾਵਾਂਗੇ।
ਤੁਸੀਂ ਦੇਖ ਸਕਦੇ ਹੋ ਜੀ, ਦੋ ਘੰਟੇ ਬਾਅਦ ਬਰਫੀ ਪੂਰੀ ਤਰ੍ਹਾਂ ਸੈੱਟ ਹੋ ਚੁੱਕੀ ਆ। ਹੁਣ ਇਹਦੇ ਆਪਾਂ ਪੀਸ ਕੱਟ ਲਵਾਂਗੇ।
ਜਿੰਨੇ ਕੁ ਤੁਸੀਂ ਰੱਖਣੇ ਚਾਹੁੰਦੇ ਹੋ ਪੀਸ, ਉਸ ਹਿਸਾਬ ਨਾਲ ਕੱਟ ਲਿਓ। ਇਧਰੋਂ ਆਪਾਂ ਥੋੜਾ ਜਿਹਾ ਇਹਨੂੰ ਇਦਾਂ ਕੱਟ ਕੇ ਸਾਫ਼ ਜਿਹਾ ਕਰ ਲਾਂਗੇ। ਇੱਕ ਸਾਰ ਆਪਾਂ ਕਰ ਲਵਾਂਗੇ ਜੀ। ਹੁਣ ਆਪਾਂ ਇਧਰਲੀ ਸਾਈਡ ਤੋਂ ਪੀਸ ਕੱਟ ਲਾਂਗੇ। ਆਪਾਂ ਇਹਦੇ ਇਹਦਾ ਪੀਸ ਕੱਟ ਲਵਾਂਗੇ ਜੀ, ਕੱਢ ਕੇ ਆਪਾਂ ਪਲੇਟ ਵਿੱਚ ਰੱਖ ਦਵਾਂਗੇ। ਸਾਰੀ ਬਰਫੀ ਆਪਾਂ ਕੱਢ ਕੇ ਪਲੇਟ ਵਿੱਚ ਐਦਾਂ ਹੀ ਰੱਖ ਲਵਾਂਗੇ ਜੀ। ਦੇਖੋ ਜੀ, ਸਾਰੀ ਬਰਫੀ ਨੂੰ ਮੈਂ ਪਲੇਟ ਵਿੱਚ ਕੱਢ ਲਿਆ ਹੈ। ਤੁਸੀਂ ਦੇਖ ਸਕਦੇ ਹੋ ਬਰਫੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਜਿੰਨੀ ਦੇਖਣ ਵਿੱਚ ਵਧੀਆ ਹੈ ਜੀ, ਉਨੀ ਹੀ ਖਾਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਹੈ। ਅਗਰ ਤੁਹਾਨੂੰ ਘੀਆ ਦੀ ਸਬਜ਼ੀ ਜਿਹੜੀ ਹੈ ਚੰਗੀ ਨਹੀਂ ਲੱਗਦੀ ਖਾਣ ਵਿੱਚ, ਤਾਂ ਤੁਸੀਂ ਇਦਾਂ ਦੀ ਸਵੀਟ ਡਿਸ਼ ਬਣਾ ਕੇ ਖਾ ਲਿਆ ਕਰੋ। ਬਹੁਤ ਹੀ ਹੈਲਦੀ ਘੀਆ ਆਪਾਂ ਨੂੰ ਖਾਣੀ ਚਾਹੀਦੀ ਹੈ ਜੀ। ਘੀਆ ਬਹੁਤ ਹੀ ਹੈਲਦੀ ਹੁੰਦੀ ਹੈ ਤੇ ਬਰਫੀ ਬਹੁਤ ਹੈਲਦੀ ਬਣੀ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗ, ਇੱਕ ਮਿੰਟ, ਮੈਂ ਤੁਹਾਨੂੰ ਇੱਕ ਪੀਸ ਤੋੜ ਕੇ ਵੀ ਦਿਖਾਉਣੀ ਆ। ਇਹ ਲੋ ਜੀ, ਬਿਲਕੁਲ ਲੱਛੇਦਾਰ ਜਿਹੜੀ ਬਰਫੀ ਆਪਣੀ ਬਣ ਕੇ ਤਿਆਰ ਹੋਈ ਹੈ ਘੀਆ ਦੀ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।